ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਮੈਂ ਨੈਣੀ ਨੀਂਦ ਨਾ ਆਵੈ ਜੀਓ, ਭਾਵੈ ਅੰਨ ਨਾ ਪਾਣੀ। ਪਾਣੀ ਅੰਨ ਨਾ ਭਾਵੈ ਮਰੀਐ ਹਾਵੈ, ਬਿਨ ਪਿਰ ਕਿਉ ਸੁਖ ਪਾਈਐ। ਤਿਸ ਆਗੈ ਕਰੂੰ ਬੇਨੰਤੀ ਜੇ ਗੁਰ ਭਾਵੈ, ਜਿਉ ਮਿਲੈ ਤਿਵੈ ਮਿਲਾਈਐ। ਆਪੇ ਮੇਲ ਲਏ ਸੁਖ ਦਾਤਾ, ਆਪ ਮਿਲਿਆ ਕਰ ਆਏ। ਨਾਨਕ ਕਾਵਣ ਸਦਾ ਸੁਹਾਗਣ, ਨਾ ਪਿਰ ਮਰੈ ਨਾ ਜਾਈ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਤਿਗੁਰਾਂ ਦੀ ਰਹਿਮਤ ਕਿਰਪਾ ਬਖਸ਼ਿਸ਼ ਮਇਆ ਸਦਕਾ ਹਰ ਰੋਜ਼ ਦੀ ਤਰ੍ਹਾਂ ਗੁਰੂ ਚਰਨਾਂ ਵਿੱਚ ਪਹੁੰਚ ਕੇ ਅੰਮ੍ਰਿਤ ਵੇਲੇ ਤੋਂ ਲੈ ਕੇ ਤਨ ਮਨ ਧਨ ਕਰਕੇ ਸਤਿਗੁਰਾਂ ਦੀ ਪਵਿੱਤਰ ਗੋਦ ਵਿੱਚ ਬੈਠ ਕੇ ਅੰਮ੍ਰਿਤਮਈ ਕੀਰਤਨ ਦਾ ਆਨੰਦ ਮਾਣ ਰਹੇ ਸੀ। ਆਸਾ ਕੀ ਵਾਰ ਦੇ ਕੀਰਤਨ ਉਪਰੰਤ ਇੱਕ ਸ਼ਬਦ ਦੀ ਹਾਜ਼ਰੀ ਭਰੀ ਹੈ। ਆਓ ਹੁਣ ਸਮਾਂ ਹੋਇਆ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸ਼ਲੋਕਾਂ ਦੀ ਵਿਚਾਰ ਕਰਨ ਦਾ। ਲਾਸਟ ਵਾਲੇ ਦੋ ਸ਼ਲੋਕ ਨੇ ਜਿਹੜੇ ਉਹ ਵਿਚਾਰਾਂ ਦੇ ਅਧੀਨ ਨੇ, ਉਹਨਾਂ ਦੀ ਵਿਚਾਰ ਆਪਾਂ ਕਰਨੀ ਹੈ। ਆਓ ਸਤਿਗੁਰਾਂ ਦੀ ਬਖਸ਼ਿਸ਼, ਸਤਿਗੁਰਾਂ ਵੱਲੋਂ ਇਹ ਜੋ ਫਤਿਹ ਦੀ ਬਖਸ਼ਿਸ਼ ਹੋਈ ਹੈ, ਸਾਰੀ ਸੰਗਤ ਜਿੰਨੇ ਵੀ ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚੇ ਹੋ, ਸਭ ਤੋਂ ਪਹਿਲਾਂ ਆਪਸ ਵਿੱਚ ਮਿਲ ਕੇ ਬੁਲਾਈਏ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰਾਂ ਦੇ ਇਸ ਪਵਿੱਤਰ ਵਚਨ ਦੇ ਵਿੱਚ ਸਤਿਗੁਰੂ ਕਹਿੰਦੇ, ਬਲ ਸੁੱਟ ਕੇ ਉਹ ਬੰਧਨ ਪਰੇ, ਕਛੂ ਨਾ ਹੋਤ ਉਪਾਏ। ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋ ਸਹਾਈ। ਜੋ ਅਗਲਾ ਸ਼ਲੋਕ ਸੀ, ਬਲ ਹੁਆ ਬੰਧਨ ਛੁੱਟੇ, ਸਭ ਕਿਛ ਹੋਤ ਉਪਾਈ। ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸੁਹਾਈ। ਇਹਨਾਂ ਦੀ ਵਿਚਾਰ ਹੈ ਜਿਹੜੀ ਆਪਾਂ ਪਰਸੋਂ ਕਰ ਚੁੱਕੇ ਹਾਂ। ਅਰਦਾਸ ਬੇਨਤੀ ਦੇ ਵਿੱਚ ਇਹ ਸ਼ਬਦ, ਪ੍ਰਸ਼ਨ ਤੇ ਉੱਤਰ ਦੇ ਵਿੱਚ ਇਹ ਦੋ ਸ਼ਲੋਕ ਸੀ। ਸੋ ਅੱਜ ਜੋ ਵਿਚਾਰ ਹੈ ਜਿਹਦੇ ਵਿੱਚ ਸਤਿਗੁਰੂ ਕਹਿੰਦੇ ਨੇ, ਸੰਗ ਸਖਾ ਸਭ ਤਜ ਗਏ ਕੋ ਨਾ ਨਿਭਿਓ ਸਾਥ, ਕਹੋ ਨਾਨਕ ਇਹ ਬਿਵਤ ਮੈਂ ਟੇਕ ਏਕ ਰਗਨਾਥ। ਇਹਦੀ ਵੀ ਵਿਚਾਰ ਆਪਾਂ ਕਰ ਚੁੱਕੇ ਹਾਂ। ਅਗਲਾ ਸ਼ਲੋਕ ਹੈ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ।
ਕਹੋ ਨਾਨਕ ਇਹ ਜਗਤ ਮਹਿ ਕਿਨ ਜਪਿਓ ਗੁਰਮੰਤ। ਤੇ ਅਗਲਾ ਸ਼ਲੋਕ ਹੈ, RAM ਨਾਮ ਉਰ ਮੈਂ ਗਹਿਓ ਜਾ ਕੈ ਸਮ ਨਹੀਂ ਕੋਈ, ਜਿਹ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਈ। ਇਹ ਦੋ ਸ਼ਲੋਕਾਂ ਦੀ ਵਿਚਾਰ ਹੈ। ਹੁਣ ਆਓ ਸਤਿਗੁਰ ਕੀ ਕਹਿੰਦੇ ਨੇ, ਨਾਮ ਰਹਿਓ। ਤੇ ਪਹਿਲਾਂ ਵਿਚਾਰ ਆਪਾਂ ਨਾਲ ਲੜੀ ਜੋੜੀਏ, ਉੱਥੇ ਸਤਿਗੁਰਾਂ ਨੇ ਕੀ ਕਿਹਾ ਸੀ? ਸੰਗ ਸਖਾ ਸਭ ਤਜ ਗਈ ਕੋ ਨਾ ਨਿਭਿਓ ਸਾਥ। ਬਾਹਰੀ ਮਲਾਪ, ਬਾਹਰੀ ਜਿੰਨੇ ਵੀ ਸੰਗੀ ਸੀ ਉਹਨਾਂ ਦੀ ਗੱਲ, ਜੋ ਸਾਡੇ ਰਿਸ਼ਤੇਦਾਰ ਉਹਨਾਂ ਦੀ ਗੱਲ, ਪਰਿਵਾਰਕ ਮੈਂਬਰਾਂ ਦੀ ਗੱਲ ਸਤਿਗੁਰ ਨੇ ਇਹ ਸਾਹਮਣੇ ਰੱਖੀ ਸੀ ਵੀ ਇਹਨਾਂ ਵਿੱਚ ਨਾਲ ਨਿਭਣ ਵਾਲਾ ਕੋਈ ਨਹੀਂ ਹੈ। ਜੀਵ ਆਤਮਾ ਦੇ ਨਾਲ ਨਿਭਣ ਵਾਲਾ ਇਹਨਾਂ ਵਿੱਚੋਂ ਕੋਈ ਨਹੀਂ ਹੈ। ਸੰਗ ਸਖਾ ਸਭ ਤਜ ਗਏ ਕੋ ਨਾ ਨਿਭਿਓ ਸਾਥ। ਗੱਲ ਜੀਵ ਆਤਮਾ ਦੀ ਚੱਲਦੀ ਪਈ ਹੈ, ਕਿਉਂਕਿ ਇਸ ਸਰੀਰ ਦੇ ਵਿੱਚੋਂ ਜੀਵ ਆਤਮਾ ਨੇ ਹੀ ਨਿਕਲਣਾ, ਬਾਕੀ ਚੀਜ਼ ਤਾਂ ਸਰੀਰ ਹੈ, ਪੰਜ ਤੱਤਾਂ ਦਾ ਇੱਥੋਂ ਹੀ ਪ੍ਰਾਪਤ ਹੋਇਆ ਹੈ ਤੇ ਇਸ ਨੇ ਇਸੇ ਤਰ੍ਹਾਂ ਮਿੱਟੀ ਦੇ ਵਿੱਚ ਪੰਜਾਂ ਤੱਤ ਨੇ ਜਿਹੜੇ ਆਪਣੇ ਆਪਣੇ ਤੱਤ ਵਿੱਚ ਲੀਨ ਹੋ ਜਾਣਾ ਹੈ। ਤੱਤਾਂ ਨੇ। ਜੀਵ ਆਤਮਾ ਅਮਰ ਹੈ, ਪਰਮਾਤਮਾ ਦੀ ਅੰਸ਼ ਹੈ। ਇਹੀ ਜੋਤ ਹੈ, ਇਹੀ ਜੋਤ ਉਸ ਪਰਮਾਤਮਾ ਨੇ ਸਾਡੇ ਅੰਦਰ, ਜੀਵ ਆਤਮਾ ਕਹਿ ਲਓ, ਜੀ ਕਹਿ ਲਓ, ਜਿੰਦ ਕਹਿ ਲਓ, ਹਾਂਜੀ, ਇਹਨੂੰ ਜੋਤ ਕਹਿ ਲਓ, ਇਹ ਰੱਬ ਨੇ ਪਾਈ ਹੈ, ਜਿਹਦੇ ਕਰਕੇ ਅਸੀਂ ਤੁਰਦੇ ਫਿਰਦੇ, ਖਾਂਦੇ ਪਹਿਨਦੇ, ਜੋ ਕੁਝ ਸੰਸਾਰ ਵਿੱਚ ਕਾਰ ਵਿਹਾਰ ਕਰਦੇ ਹਾਂ, ਉਹ ਇਸ ਜਿੰਨਾ ਚਿਰ ਇਹ ਜੋਤ ਅੰਦਰ ਚੱਲਦੀ ਹੈ, ਜਗਦੀ ਹੈ, ਓਨਾ ਚਿਰ ਇਹ ਸਾਰਾ ਚਾਨਣ ਹੈ ਜਿਹੜਾ ਸਾਨੂੰ ਪਤਾ ਲੱਗਦਾ ਵੀ ਸੰਸਾਰ ਵਿੱਚ ਕਿਸ ਤਰ੍ਹਾਂ ਵਿਚਰਨਾ ਹੈ। ਇਹ ਜੋਤ ਦੇ ਕਰਕੇ ਆ। ਉਹ ਜੋਤ ਜਿਹਨੂੰ ਸਤਿਗੁਰਾਂ ਨੇ ਕਿਹਾ, ਇਹ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ, ਤਾਂ ਤੂੰ ਜੱਗ ਮਹਿ ਆਇਆ। ਗੱਲ ਬਣ ਗਈ ਨਾ ਵੀ ਜੱਗ ਦੇ ਵਿੱਚ ਤੂੰ ਤਾਂ ਹੀ ਆਇਆ ਹੈ, ਤੂੰ ਉਦੋਂ ਪਹਿਲਾਂ ਕਿਵੇਂ ਆ ਸਕਦਾ ਸੀ? ਕਿਉਂਕਿ ਉਸੇ ਕਰਕੇ ਤੈਂ ਜੱਗ 'ਚ ਆਉਣਾ ਸੀ। ਉਹ ਰੱਬ ਦੀ ਜੋਤ ਹੈ, ਪਰਮਾਤਮਾ ਦੀ ਅੰਸ਼ ਹੈ, ਅਮਰ ਹੈ, ਕਿਉਂਕਿ ਪਰਮਾਤਮਾ ਅਮਰ ਹੈ, ਉਹਦੀ ਅੰਸ਼ ਵੀ ਅਮਰ ਹੈ, ਉਹਦੀ ਅੰਸ਼ ਵੀ ਅਮਰ ਹੈ। ਹੁਣ ਜੀਵ ਆਤਮਾ ਨੇ ਹੀ ਜੋ ਕੁਝ ਲੈ ਕੇ ਜਾਣਾ ਨਾਲ ਇੱਥੋਂ ਉਸੇ ਨੇ ਲਿਜਾਣਾ, ਕਿਉਂਕਿ ਨੇ ਅੱਗੇ ਜਾ ਕੇ ਫਿਰ ਕਿਸੇ ਹੋਰ ਸਰੀਰ ਨੂੰ ਵੀ ਧਾਰਨ ਕਰਨਾ ਹੁੰਦਾ ਹੈ, ਹੋਰ ਸਰੀਰ ਨੂੰ ਜੂਨਾਂ ਦੇ ਵਿੱਚ ਵੀ ਪੈ ਜਾਂਦੀ ਹੈ। ਜਿਹੋ ਜਿਹੇ ਕਰਮ ਕੀਤੇ ਹੈ, ਜੋ ਜੋ ਤੁਹਾਡੇ ਸੁਰਤ ਵਿੱਚ ਚੱਲਦਾ ਉਸੇ ਸੁਰਤ ਨੇ ਉਸੇ ਜਿੰਦ ਨੂੰ ਉਸੇ ਤਰ੍ਹਾਂ ਹੀ ਅੱਗੇ ਦੀ ਅੱਗੇ ਤੋਰ ਦੇਣਾ ਹੈ। ਜੇਹੀ ਸੁਰਤ ਤੇਹਾ ਤਿਨ ਰਾਹ।
ਸੋ ਇੱਥੇ ਕੀ ਸਤਿਗੁਰ ਕਹਿੰਦੇ, ਸੰਗ ਸਖਾ ਸਭ ਤਜ ਗਏ ਕੋ ਨਾ ਨਿਭਿਓ ਸਾਥ, ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਗ ਨਾਥ। ਇੱਕ ਰੱਬ ਹੀ, ਉਹਦਾ ਹੀ ਨਾਮ ਨਾਲ ਜਾਣਾ ਹੈ, ਉਹੀ ਸਹਾਈ ਹੋਣਾ ਉਸੇ ਨਹੀਂ। ਲੇਖੇ ਜੋਖੇ ਵੇਲੇ ਵੀ, ਹਿਸਾਬ ਕਿਤਾਬ ਵੇਲੇ ਵੀ ਉਸੇ ਨਹੀਂ ਖੜਨਾ। ਤੇ ਆਓ ਇੱਥੇ ਸਤਿਗੁਰ ਕੀ ਕਹਿੰਦੇ ਨੇ, ਨਾਮ ਰਹਿਓ। ਹੁਣ ਨਾਮ ਤਾਂ ਸਾਨੂੰ ਪਤਾ ਲੱਗ ਗਿਆ ਵੀ ਕੀ ਹੈ। ਜਿੰਨੀ ਬਾਣੀ ਅਸੀਂ ਪੜ੍ਹਦੇ ਹਾਂ, ਪਹਿਲੀ ਗੱਲ ਤਾਂ ਦੇਖੋ ਇਹ ਨਾਮ ਹੀ ਹੈ। ਜਿੰਨੀ ਬਾਣੀ ਹੈ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਇਹ ਨਾਮ ਹੈ। ਕੋਈ ਦੋ ਅੱਖਰ ਨਾਮ ਨਹੀਂ ਹੁੰਦੇ। ਕਿਸੇ ਨੇ ਚਾਰ ਅੱਖਰ ਦਿੱਤੇ, ਭਾਈ ਤੂੰ ਅੱਜ ਤੂੰ ਆਹ ਨਾਮ ਜਪਿਆ ਕਰ, ਇਹਨੂੰ ਰੱਟਾ ਲਾ ਲੈ ਤੇ ਇਹ ਚੀਜ਼ਾਂ ਨਹੀਂ ਨਹੀਂ, ਉਹ ਨਾਮ ਨਹੀਂ ਹੈ। ਸਾਨੂੰ ਜੋ ਨਾਮ ਦਿੱਤਾ ਸਤਿਗੁਰਾਂ ਨੇ, ਐਡਾ ਵੱਡਾ ਗ੍ਰੰਥ, ਇਹ ਬਾਣੀ ਸਾਰੀ ਨਾਮ ਹੈ। ਇਹ ਤੇ ਪਰਮਾਤਮਾ ਨਾਮ ਦਾ ਭਾਵ ਹੁਕਮ ਵੀ ਹੈ, ਨਾਮ ਦਾ ਭਾਵ ਪਰਮਾਤਮਾ ਦੀ ਹੋਂਦ ਵੀ ਹੈ। ਹੋਂਦ ਦਾ ਸਮਝ ਗਏ ਭਾਵ ਵੀ ਉਹ ਪਰਮਾਤਮਾ ਜਿਹੜਾ ਸਦੀਵੀ ਰਹਿਣਾ ਹੈ, ਸਦੀਵੀ ਹੋਂਦ ਕਹੋ ਉਹਨੂੰ। ਹੋਂਦ ਤਾਂ ਸਾਡੀ ਵੀ ਹੈ, ਪਰ ਸਾਡੀ ਕੁਝ ਸਮੇਂ ਤੱਕ ਹੈ ਨਾ। ਕਿਸੇ ਦੀ 2 ਸਾਲ ਤੱਕ ਹੈ, ਕਿਸੇ ਦੀ 5 ਸਾਲ ਤੱਕ ਹੋਵੇਗੀ, ਕਿਸੇ ਦੀ 10 20 ਸਾਲ ਤੱਕ, ਕਿਸੇ ਦੀ 50 100 ਵੀ ਟੱਪ ਜਾਂਦੀ ਹੈ। ਪਰ ਆਖਰ ਨੂੰ ਸਾਡੀ ਹੋਂਦ ਨੇ ਖਤਮ ਹੋਣਾ ਤੇ ਰੱਬ ਦੀ ਹੋਂਦ ਖਤਮ ਹੋਣ ਵਾਲੀ ਨਹੀਂ। ਉਹ ਤਾਂ ਜਿੱਦਾਂ ਅਸੀਂ ਨਹੀਂ ਸੀ ਉਦੋਂ ਪਹਿਲਾਂ ਵੀ ਸੀ, ਆ ਸੰਸਾਰ ਨਹੀਂ ਸੀ ਨਾ ਉਦੋਂ, ਉਹਦੀ ਹੋਂਦ ਉਦੋਂ ਵੀ ਇੱਥੇ ਮੌਜੂਦ ਸੀ। ਪਰ ਉਦੋਂ ਕੀ ਤਰ੍ਹਾਂ ਦਾ ਮਾਹੌਲ ਸੀ? ਅਰਵਦ ਨਰਵਦ ਧੁੰਦੂਕਾਰਾ, ਧਰਨ ਨਾ ਗਗਨ ਨਾ ਹੁਕਮ ਅਪਾਰਾ। ਨਾ ਕੋਈ ਧਰਤੀ, ਨਾ ਦਿਨ ਰੈਣ, ਨਾ ਚੰਦ ਨਾ ਸੂਰਜ, ਸੁੰਨ ਸਮਾਧ ਲਗਾਏਂਦਾ। ਬਸ ਆਹ ਉਹ ਅਵਸਥਾ ਸੀ ਉਦੋਂ ਭਾਈ। ਚਾਰੇ ਪਾਸੇ ਧੁੰਦ ਸੀ, ਕੁਝ ਨਹੀਂ ਦਿਸਦਾ ਸੀ, ਨਾ ਸੂਰਜ ਸੀ, ਨਾ ਚੰਦ ਸੀ, ਨਾ ਧਰਤੀ ਸੀ, ਨਾ ਤਾਰੇ ਸੀ, ਬਾ ਚਾਰੇ ਪਾਸੇ ਹਨੇਰੀ ਸੀ ਜੀ, ਸਮਝ ਲਓ। ਸਮਝ ਗਏ ਨਾ ਵੀ ਕੁਝ ਨਹੀਂ ਦਿਸਦਾ ਸੀ, ਹੈ ਹੀ ਨਹੀਂ ਸੀ ਕੁਝ। ਪਰ ਜੇ ਕੁਝ ਹੈ ਨਹੀਂ ਸੀ ਤੇ ਪਰਮਾਤਮਾ ਦੀ ਹੋਂਦ ਤਾਂ ਉਦੋਂ ਵੀ ਸੀ। ਸਮਝ ਗਏ ਨਾ ਹੁਣ ਆਪਾਂ ਵੀ ਉਹ ਸਦੀਵੀ ਹੋਂਦ ਵਾਲਾ ਹੈ, ਸਦਾ ਰਹਿਣ ਵਾਲਾ ਹੈ, ਅਮਰ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਅਮਰ। ਇੱਕ ਉਹ ਵੀ ਨਾਮ ਹੈ ਪਰਮਾਤਮਾ ਦਾ। ਉਹ ਜਦੋਂ ਆਪਾਂ ਕੋਈ ਚੀਜ਼ ਉਹਦਾ ਨਾਮ ਪੁਕਾਰਦੇ ਹਾਂ ਤਾਂ ਫਿਰ ਉਹਦੀ ਹੋਂਦ ਨੂੰ ਲੈ ਕੇ ਚੱਲਣਾ ਪੈਂਦਾ ਵੀ ਉਹ ਬਸ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਉਹਨੂੰ ਅੰਦਰ ਮਹਿਸੂਸ ਕਰਨਾ ਵੀ ਅੰਦਰ ਹੀ ਹੈ ਤੇ ਬਾਹਰ ਵੀ ਹੈ, ਅੰਤਰ ਬਾਹਰ, ਉਹ ਅੰਦਰ ਵੀ ਹੈ ਤੇ ਬਾਹਰ ਵੀ ਹੈ। ਘਟ ਘਟ ਵਿਆਪ ਰਹਿਆ ਭਗਵੰਤ, ਉਹ ਘਟ ਘਟ ਦੇ ਵਿੱਚ ਵਿਆਪਦਾ ਪਿਆ। ਸੋ ਸਮਝ ਗਏ ਨਾ, ਜਿੰਨੇ ਵੀ ਆ ਸ੍ਰਿਸ਼ਟੀ ਹੈ ਉਹਦੇ ਕਰਕੇ ਬਣੀ ਹੈ, ਉਹਦੇ ਸਹਾਰੇ ਤੇ ਖੜੀ ਹੈ। ਐਂ ਵੀ ਦੇਖ ਲਓ, ਆਪਾਂ ਪੜ੍ਹਦੇ ਨਾ, ਨਾਮ ਕੇ ਧਾਰੇ ਸਗਲੇ ਜੰਤ। ਧਾਰੇ ਦਾ ਭਾਵ ਬਣਾਏ ਨੇ, ਆ ਪੈਦਾ ਕੀਤੇ ਨੇ ਉਹਨੇ। ਆ ਜੀ ਜੰਤ ਨੇ ਜਿੰਨੇ ਵੀ ਬਣਾਏ ਨੇ, ਇਹ ਨਾਮ ਦੇ ਬਣਾਏ ਹੋਏ। ਨਾਮ ਕੀ ਹੈ? ਉਹਦੀ ਹੋਂਦ ਪਰਮਾਤਮਾ ਰੱਬ ਜੀ, ਉਹਦਾ ਨਾਮ ਸਤਨਾਮ। ਸਤਨਾਮ ਸਦੀਵੀ, ਸਦਾ ਰਹਿਣ ਵਾਲਾ, ਜਿਹਨੂੰ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ। ਉਹ ਅੱਜ ਤੋਂ ਪਹਿਲਾਂ ਵੀ ਸੀ, ਅੱਜ ਵੀ ਹੈ, ਆਉਣ ਵਾਲੇ ਸਮੇਂ ਵਿੱਚ ਆਪਾਂ ਹੋਈਏ ਚਾਹੇ ਨਾ ਹੋਈਏ ਉਹਨੇ ਹੋਣੀ ਹੈ। ਸਮਝ ਗਏ ਨਾ? ਹੁਣ ਇਹਦਾ ਭਾਵ ਕੀ ਹੈ? ਉਹਨੇ ਤਾਂ ਮੌਜੂਦ ਹੀ ਰਹਿਣਾ ਭਾਈ, ਉਹਨੇ ਮੌਜੂਦ ਰਹਿਣਾ, ਉਹਨੇ ਖਤਮ ਨਹੀਂ ਹੋਣਾ, ਉਹਨੇ ਬਿਨਸਣਾ ਨਹੀਂ ਆਇਆ। ਅਸੀਂ ਸਾਰਾ ਕੁਝ ਨੇ ਬਿਨਸ ਜਾਣਾ, ਅਸੀਂ ਸਾਰਾ ਕੁਝ ਇੱਥੋਂ ਖਤਮ ਹੋ ਜਾਣਾ, ਕੁਝ ਵੀ ਨਹੀਂ ਰਹਿਣਾ। ਨਾ ਸੂਰ ਸਸ ਮੰਡਲੋ, ਹੈਂ ਸਤਿਗੁਰ ਕਹਿੰਦੇ ਕੁਝ ਵੀ ਨਹੀਂ, ਕੁਝ ਸੂਰਜ ਧਰਤੀ ਸਭ ਕੁਝ, ਅੰਨ ਪਾਣੀ ਥਿਰ ਕੋਈ ਏਕ ਤੂੰ ਹੀ ਏਕ ਤੂੰ ਹੀ ਪਰਮਾਤਮਾ ਨੇ ਇੱਕ ਤੂੰ ਹੀ ਰਹਿਣ ਜਾਣਾ। ਸਤਿਗੁਰ ਕਹਿੰਦੇ, ਇਹ ਵੀ ਬਾਣੀ ਵਿੱਚ ਸ਼ਬਦ ਆਉਂਦੇ ਆ। ਸੋ ਸਤਿਗੁਰ ਕਹਿੰਦੇ ਨਾਮ ਦਾ ਭਾਵ ਕੀ ਹੈ? ਆ ਜਿੰਨੀ ਗੁਰਬਾਣੀ ਇਹ ਕਾਹਦੇ ਰੂਪ ਵਿੱਚ ਹੈ? ਨਿਰਗੁਣ ਸਰੂਪ ਦੇ ਵਿੱਚ, ਸਰਗੁਣ ਸਰੂਪ ਦੇ ਵਿੱਚ ਸਾਡੇ ਵਿੱਚ ਵੀ ਵਸਦਾ ਹੈ। ਆ ਹੋਂਦ ਹੈ, ਉਹਦੀ ਹੋਂਦ ਕਰਕੇ ਆਪਾਂ ਸਮਝ ਗਏ। ਆ ਜੋ ਹੁਕਮ ਚੱਲਦਾ ਹੈ, ਜਿਹਦੇ ਵਿੱਚ ਆਪਾਂ ਚੱਲਦੇ ਪਏ ਹਾਂ, ਉਹਦਾ ਹੁਕਮ ਹੈ। ਇਹ ਵੀ ਨਾਮ ਹੀ ਹੈ, ਨਾਮੀ ਦਾ ਹੁਕਮ ਚੱਲਦਾ, ਹੁਕਮੀ ਹੁਕਮ ਚਲਾਏ ਰਾਹ, ਹੁਕਮੀ ਦੀ ਹੁਕਮ ਚੱਲਦਾ, ਉਸੇ ਦੀ ਹੁਕਮ ਚੱਲਦਾ ਪਿਆ ਇੱਥੇ। ਜੇ ਕੋਈ ਮਰਦਾ ਤਾਂ ਵੀ ਉਹਦੇ ਹੁਕਮ ਵਿੱਚ ਹੈ, ਜੇ ਕੋਈ ਜਿਉਂਦਾ ਤਾਂ ਵੀ ਉਹਦੇ ਹੁਕਮ ਵਿੱਚ ਹੈ, ਜੇ ਕੋਈ ਭੁੱਖਾ ਮਰਦਾ ਤਾਂ ਵੀ ਹੈ, ਰੱਜਿਆ ਤਾਂ ਵੀ ਹੈ, ਅਮੀਰ ਹੈ, ਗਰੀਬੀ, ਜੋ ਕੁਝ ਹੈ ਉਹਦੇ ਹੁਕਮ ਦੇ ਵਿੱਚ ਹੀ ਹੈ। ਤੁਸੀਂ ਆਖੋਗੇ ਫਿਰ ਕਈਆਂ ਨੂੰ ਗਰੀਬ ਕਿਉਂ ਰੱਖ ਦਿੱਤਾ ਉਹਨੇ? ਨਹੀਂ, ਉਹਦਾ ਤਾਂ ਹੁਕਮ ਸੀ। ਉਹਦਾ ਹੁਕਮ ਕੀ ਸੀ? ਉਦਮ ਕਰੇਂਦਿਆਂ ਜੀਓ ਤੂੰ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭ ਮਿਲ, ਨਾਨਕ ਉਤਰੀ ਚਿੰਤ। ਹੁਣ ਚਿੰਤਾ ਦੇ ਵਿੱਚ ਜਿਹੜੇ ਨੇ ਉਹ ਵੀ ਉਹਦੇ ਹੁਕਮ 'ਚ ਹੀ ਨੇ, ਜਿਹੜੇ ਨਹੀਂ ਚਿੰਤਾ ਦੇ ਵਿੱਚ। ਕਹਿਣ ਦਾ ਭਾਵ ਜਿਨ੍ਹਾਂ ਨੇ ਉਹਦਾ ਹੁਕਮ ਮੰਨ ਲਿਆ ਉਹ ਸੁਖੀ ਨੇ, ਜਿਨ੍ਹਾਂ ਨੇ ਨਹੀਂ ਮੰਨਿਆ ਉਹ ਦੁਖੀ ਨੇ। ਸਮਝ ਗਏ? ਹੁਣ ਉਹਦਾ ਬੈਰ ਕਿਸੇ ਨਾਲ ਨਹੀਂ, ਨਿਰਵੈਰ ਹੈ। ਉਹਦੀ ਨਿਸ਼ਾਨੀਆਂ ਨੇ ਆਪਾਂ ਪੜ੍ਹੀਆਂ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ, ਪੈਦਾ ਕਰਿਆ ਤੇ ਪੈਦਾ ਕਰਕੇ ਵਿੱਚ ਵਿਆਪਕ ਹੈ, ਉਹ ਵਿੱਚ ਹੀ ਬੈਠਾ ਹੈ। ਨਿਰਭਉ ਹੈ, ਡਰਦਾ ਨਹੀਂ ਕਿਸੇ ਤੋਂ, ਸਾਡੇ ਵਾਂਗੂ ਅਸੀਂ ਡਰਦੇ ਹਾਂ। ਜੇ ਡਰਦਾ ਨਹੀਂ, ਡਰਾਉਂਦਾ ਵੀ ਨਹੀਂ, ਅਸੀਂ ਡਰਾਉਣੇ ਵੀ ਹਾਂ। ਸਮਝ ਗਏ ਨਾ? ਸਤਿਗੁਰਾਂ ਦਾ ਵਚਨ ਹੁੰਦਾ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ। ਆਹ ਗਿਆਨੀ ਦੀ ਪਰਿਭਾਸ਼ਾ ਹੈ।
ਇਹ ਨਹੀਂ ਵੀ ਇਕੱਲਾ ਬੈਠਾ ਹੀ ਬਸ ਇੱਥੇ ਨਿਮਰਤਾ ਚੱਲ, ਨਹੀਂ, ਉਹਨੇ ਸਿਪਾਹੀ ਵੀ ਬਣਨਾ, ਸੰਤ ਵੀ ਬਣਨਾ। ਕਿਸੇ ਨੂੰ ਡਰਾਉਂਦਾ ਵੀ ਨਹੀਂ ਤੇ ਕਿਸੇ ਤੋਂ ਡਰਦਾ ਵੀ ਨਹੀਂ। ਜੇ ਡਰਾਉਂਦਾ ਨਹੀਂ ਤੇ ਡਰਨ ਦੀ ਕੀ ਲੋੜ ਹੈ ਜੀ? ਜੇ ਡਰਦਾ ਹੈ ਤੇ ਫਿਰ ਕੀ ਹੈ, ਗਿਆਨੀ ਥੋੜ੍ਹਾ। ਗੱਲ ਤਾਂ ਸਭ ਪੂਰੀ ਪਰਿਭਾਸ਼ਾ ਹੈ ਨਾ ਵੀ ਭੈ ਦਾ ਭਾਵ ਕਿਸੇ ਨੂੰ ਡਰਨ ਨਹੀਂ ਦੇਣਾ, ਕਿਸੇ ਤੇ ਜ਼ੁਲਮ ਨਹੀਂ ਕਰਨਾ, ਕਿਸੇ ਨਾਲ ਧੱਕਾ ਨਹੀਂ ਕਰਨਾ, ਤੇ ਨਾ ਹੀ ਧੱਕਾ ਸਹਿਣਾ ਤੇ ਨਾ ਹੀ ਜ਼ੁਲਮ ਸਹਿਣਾ। ਇਹਦਾ ਨਾਂ ਆਏਗਾ ਗਿਆਨੀ। ਗਿਆਨੀ ਤਾਹੇ ਵਖਾਨ। ਨਿਰਭਉ ਹੈ, ਨਿਰਵੈਰ ਹੈ, ਕਿਸੇ ਨਾਲ ਵੈਰ ਨਹੀਂ ਹੈ। ਤੇ ਜੇ ਕੁਝ ਹੋ ਰਿਹਾ ਹੈ ਹਨਾ, ਤੇ ਆਪਾਂ ਕਹਿੰਦੇ ਨੇ ਵੀ ਸਾਡੇ ਵੈਰ ਕਰਕੇ ਸਾਡਾ ਰੱਬ ਸਾਡੇ ਨਾਲ ਵੈਰ ਹੈ। ਨਹੀਂ, ਵੈਰ ਰੱਬ ਦਾ ਕਿਸੇ ਨਾਲ ਨਹੀਂ ਹੈ, ਉਹ ਹੁਕਮ ਨਹੀਂ ਮੰਨਿਆ ਬਸ ਉਹਨਾਂ ਨੇ। ਅਕਾਲ ਮੂਰਤ, ਕਾਲ ਤੋਂ ਰਹਿਤ ਮੂਰਤ, ਭਾਵ ਕੀ ਹੈ? ਮੂਰਤ ਆ ਦੂਜੀ ਨਹੀਂ ਹੈ, ਹਸਤੀ ਹੈ ਇੱਕ। ਪਰਮਾਤਮਾ ਇਹੋ ਜਿਹੀ ਹਸਤੀ ਹੈ ਜਿਹਦੇ ਉੱਤੇ ਕਾਲ ਦਾ, ਸਮੇਂ ਦਾ ਕੋਈ ਪ੍ਰਭਾਵ ਨਹੀਂ। ਸਾਡੇ ਤੇ ਪ੍ਰਭਾਵ ਹੈ। ਕਿਵੇਂ ਸੀ? ਅਸੀਂ ਕੁਝ ਪਹਿਲਾਂ ਬੱਚੇ ਸੀਗੇ, ਥੋੜ੍ਹੇ ਜਿਹੇ ਵੱਡੇ ਹੋਏ, ਜਵਾਨੀ 'ਚ ਆ ਗਏ, ਅਧਖੜ ਉਮਰ 'ਚ ਆ ਗਏ, ਬੁਢੇਪੇ ਵਿੱਚ ਆ ਗਏ, ਚਲੇ ਗਏ। ਸਮੇਂ ਨੇ ਕਰਤਾ ਨਾ ਕੰਮ ਆਪਣਾ। ਪਰ ਰੱਬ ਤੇ ਇਹੋ ਜਿਹੇ ਸਮੇਂ ਦਾ ਕੋਈ ਪ੍ਰਭਾਵ ਨਹੀਂ। ਉਹ ਪਹਿਲਾਂ ਵੀ ਉਹੇ ਜਿਹਾ ਸੀ, ਅੱਜ ਵੀ ਉਹੇ ਜਿਹਾ ਹੈ, ਆਉਣ ਵਾਲੇ ਸਮੇਂ ਵਿੱਚ ਵੀ ਉਹਨੇ ਉਹੇ ਜਿਹੀ ਹੈ। ਆਪਾਂ ਕਈ ਵਾਰ ਕਹਿੰਦੇ ਨੇ ਰੱਬ ਬਦਲ ਗਿਆ, ਰੱਬ ਨਹੀਂ ਬਦਲ ਗਿਆ, ਬੰਦਾ ਬਦਲ ਗਿਆ। ਧਿਆਨ ਰੱਖਿਆ ਕਰੋ, ਰੱਬ ਨਹੀਂ ਬਦਲਦਾ, ਬੰਦੇ ਦੇ ਵਿਚਾਰ ਬਦਲ ਗਏ। ਬੰਦਾ ਬਦਲਣ ਦਾ ਭਾਵ ਕੀ ਹੁੰਦਾ? ਬੰਦੇ ਦੇ ਵੀ ਵਿਚਾਰ ਬਦਲਦੇ ਹੁੰਦੇ ਆ। ਬੰਦੇ ਦਾ ਮੂੰਹ ਸਿਰ ਉਹੀ ਹੁੰਦਾ, ਰੰਗ ਰੂਪ ਉਹੀ ਨੇ, ਉਹੀ ਸਾਡੇ ਕੱਪੜੇ ਨੇ, ਉਹੀ ਸਾਡੀਆਂ ਜੋ ਕੁਝ ਹੈ ਸੰਸਾਰ ਵਿੱਚ ਹੈ ਤਾਂ ਉਹੀ ਕੁਝ ਹੈ। ਪਰ ਬੰਦਿਆ ਤੇਰੇ ਵਿਚਾਰ ਬਦਲ ਗਏ। ਪਹਿਲਾਂ ਵਿਚਾਰ ਚੰਗੇ ਸਮਝ ਲਓ, ਹੁਣ ਥੋੜ੍ਹੇ ਜਿਹੇ ਮਾੜੇ ਹੋ ਗਏ, ਐਂ ਕਰ ਲਓ, ਜਾਂ ਹੁਣ ਮਾੜੇ ਆ ਤਾਂ ਫਿਰ ਅੱਗੇ ਚੰਗੇ ਹੋ ਗਏ। ਇਸ ਤਰ੍ਹਾਂ ਵਿਚਾਰਾਂ ਦਾ ਬਦਲਾਅ ਹੀ ਯੁੱਗ ਦਾ ਬਦਲਾਅ ਹੁੰਦਾ ਹੈ। ਸਤਯੁਗ ਵਿੱਚ ਕਿਹੋ ਜਿਹੇ ਬੰਦੇ ਸੀ, ਉਹਨਾਂ ਦੇ ਵਿਚਾਰ, ਬੰਦੇ ਤਾਂ ਉਹੀ ਜਿਹੇ ਸੀ। ਤ੍ਰੇਤੇ ਦੇ ਵਿੱਚ, ਦੁਆਪਰ ਦੇ ਵਿੱਚ ਉਹੇ ਜਿਹੇ ਬੰਦੇ ਸੀ, ਪਰ ਉਹਨਾਂ ਦੇ ਕਰਮ ਕਿਹੋ ਸੀ, ਉਹਨਾਂ ਦੀ ਗੱਲ ਹੈ। ਅੱਜ ਕਲਯੁੱਗ ਵਿੱਚ ਕਿਹੋ ਜਿਹੇ ਕਰਮ ਨੇ, ਅੱਜ ਫਿਰ ਆਪਾਂ ਕਹਿੰਦੇ ਹਾਂ ਕਲਯੁੱਗ ਆ ਗਿਆ ਭਾਈ, ਅੱਜ ਕਲੇਸ਼ਾਂ ਭਰਿਆ ਸਮਾਂ, ਕਲੇਸ਼ ਹੀ ਥਾਂ ਥਾਂ ਘਰ ਘਰ ਦੇ ਵਿੱਚ ਇਹ ਅੱਗ ਹੈ, ਘਰ ਘਰ ਦੇ ਵਿੱਚ ਕਲੇਸ਼ ਹੀ ਕਲੇਸ਼ ਹੀ ਕਲੇਸ਼ ਨੇ ਕਲਯੁੱਗ। ਸਤਯੁੱਗ ਵੀ ਹੈ ਅੱਜ, ਇਹ ਨਾ ਤੇ ਹੋ ਵੀ ਇਕੱਲਾ ਕਲਯੁੱਗ ਹੈ, ਨਹੀਂ, ਸਤਯੁੱਗ ਵੀ ਹੈ ਪਰ ਥੋੜ੍ਹਾ ਹੈ। ਦੁਆਪਰ ਵਾਲੇ ਵੀ ਨੇ, ਤ੍ਰੇਤੇ ਵਾਲੇ ਵੀ ਇੱਥੇ ਹੀ ਨੇ, ਪਰ ਕਲਯੁੱਗ ਵੱਧ ਗਿਆ, ਉਹਦੀ ਬਹੁਤਾਤ ਵੱਧ ਗਈ ਬਸ। ਇਹ ਤਾਂ ਫਿਰ ਜਿਹੜੀ ਚੀਜ਼ ਦੀ ਬਹੁਤਾਤ ਹੋਵੇ ਉਸੇ ਦਾ ਹੀ ਨਾਂ ਪਾਇਆ ਜਾਂਦਾ ਹੁੰਦਾ। ਫਿਰ ਅੱਜ ਕਲਯੁੱਗ ਦਾ ਨਾਂ ਪੈ ਗਿਆ, ਕਲਯੁੱਗ ਦਾ।
ਸੋ ਕਾਲ ਦਾ ਪਰਮਾਤਮਾ ਤੇ ਕੋਈ ਅਸਰ ਨਹੀਂ ਹੈ, ਸਾਡੇ ਤੇ ਅਸਰ ਹੈ। ਕਾਲ ਨੇ ਸਾਨੂੰ ਕਿੱਥੇ ਲਿਆ ਕੇ ਖੜਾ ਦਿੱਤਾ ਦੇਖੋ। ਕਾਲ ਦਾ ਭਾਵ ਸਮਾਂ, ਟੈਂਸ ਕਹਿ ਲਓ ਇਹਨੂੰ, ਆਪਾਂ ਨੂੰ ਤਿੰਨ ਭਾਗਾਂ ਵਿੱਚ ਵੰਡ ਲਓ, ਭੂਤ ਕਾਲ ਕਹਿ ਲਓ, ਹਨਾ, ਵਰਤਮਾਨ ਕਾਲ ਤੇ ਭਵਿੱਖ ਕਾਲ ਕਹਿ ਲਓ, ਪਾਸਟ ਟੈਂਸ, ਪ੍ਰੈਜ਼ੈਂਟ ਕਹਿ ਲਓ ਤੇ ਫਿਊਚਰ, ਆਉਣ ਵਾਲਾ ਸਮਾਂ। ਉਹ ਪਾਸਟ ਦੇ ਵਿੱਚ ਵੀ ਸੀ, ਪ੍ਰੈਜ਼ੈਂਟ ਅੱਜ ਵੀ ਹੈ ਤੇ ਆਉਣ ਵਾਲੇ ਫਿਊਚਰ ਵਿੱਚ, ਜਿਹਨੂੰ ਕਿਹਾ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ। ਇਹ ਬਸ ਆਈ ਹੈ, ਤਿੰਨ ਤਰ੍ਹਾਂ ਦੇ ਟੈਂਸ ਨੇ ਇਹ। ਇਹ ਜਿਹੜੇ ਬੱਚੇ ਨੇ ਪੜ੍ਹੇ ਆ ਨਾ, ਉਹਨਾਂ ਨੂੰ ਵੀ ਪਤਾ ਹੈ ਤੇ ਸਾਨੂੰ ਵੈਸੇ ਹੀ ਪਤਾ ਹੁਣ, ਕਿਉਂਕਿ ਅਸੀਂ ਭੂਤਕਾਲ ਵਿੱਚ ਸਾਡਾ ਜਿੰਨਾ ਕੁਝ ਲੰਘ ਗਿਆ ਉਹ ਭੂਤਕਾਲ 'ਚ ਚਲਾ ਗਿਆ। ਆ ਜਿੰਨਾ ਜਿੰਨਾ ਸਮਾਂ ਲੰਘੀ ਜਾਂਦਾ ਭੂਤਕਾਲ ਦੇ ਵਿੱਚ ਚਲੀ ਜਾਂਦਾ, ਆਉਣ ਵਾਲਾ ਸਮਾਂ ਪ੍ਰੈਜ਼ੈਂਟ ਬਣੀ ਜਾਂਦਾ। ਪਰ ਗੱਲ ਅੱਜ ਦੀ ਚੱਲਣੀ ਹੈ। ਸੋ ਪਰਮਾਤਮਾ ਤੇ ਕਾਲ ਦਾ ਕੋਈ ਭਾਈ ਪ੍ਰਭਾਵ ਨਹੀਂ ਹੈ। ਅਕਾਲ ਮੂਰਤ ਅਜੂਨੀ, ਜੂਨਾਂ ਤੋਂ ਰਹਿਤ ਹੈ। ਜੂਨਾਂ ਵਿੱਚ ਤਾਂ ਤਾਂ ਪਵੇ ਤੇ ਜੇ ਭਾਈ ਉਹ ਹੋਵੇ, ਦੇਹ ਦੇ ਵਿੱਚ ਹੋਵੇ, ਨਹੀਂ, ਦੇਹ ਦੇ ਵਿੱਚ ਨਹੀਂ ਹੈ। ਉਹ ਨਿਰਆਕਾਰ ਹੈ, ਨਿਰਗੁਣ ਸਰੂਪ ਹੈ, ਨਿਰਗੁਣ। ਆਪਾਂ ਪੜ੍ਹਦੇ ਹਾਂ ਨਾ, ਰੂਪ ਨਾ ਰੇਖ ਨਾ ਰੰਗ ਕਿਛ ਤ੍ਰੈ ਗੁਣ ਤੇ ਪ੍ਰਭ ਭਿੰਨ। ਅਸੀਂ ਤਿੰਨ ਗੁਣਾਂ ਵਿੱਚ ਫਸੇ ਹੋਏ ਹਾਂ, ਉਹ ਤਿੰਨ ਗੁਣਾਂ ਤੋਂ ਰਹਿਤ ਹੈ। ਰਜਗੁਣ, ਤਮਗੁਣ, ਸਤਗੁਣ, ਇਹ ਤੇਰੀ ਸਭ ਮਾਇਆ। ਉਹ ਇਹ ਤਿੰਨ ਮਾਇਆ ਵਿੱਚ ਸੰਸਾਰ ਫਸਿਆ ਹੋਇਆ ਹੈ। ਉਹ ਤਿੰਨ ਮਾਇਆ, ਇਹ ਤਿੰਨ ਤਰ੍ਹਾਂ ਦੀ ਮਾਇਆ ਤੋਂ ਉੱਪਰ ਹੈ। ਉਹ ਤੇ ਪ੍ਰਭਾਵ ਹੀ ਨਹੀਂ ਇਸ ਮਾਇਆ ਦਾ। ਉਹ ਤਾਂ ਮਾਇਆ ਨੂੰ ਪੈਦਾ ਕਰਨ ਵਾਲਾ ਹੈ। ਇਸ ਮਾਇਆ ਨੂੰ ਪੈਦਾ ਵੀ ਉਸੇ ਨੇ ਕੀਤਾ ਹੈ। ਸੰਸਾਰ ਇਹਦੇ ਵਿੱਚ ਫਸ ਗਿਆ ਤੇ ਪਰਮਾਤਮਾ ਇਹਦੇ ਵਿੱਚ ਫਸਣ ਵਾਲਾ ਨਹੀਂ ਹੈ। ਜੋ ਗੱਲ ਬਣ ਗਈ ਨਾ ਆਪਾਂ ਨੂੰ ਵੀ ਉਹ ਇਹ ਤਿੰਨ ਇਸ ਤਰ੍ਹਾਂ ਇਹ ਤਿੰਨ ਤਰ੍ਹਾਂ ਦੀ ਮਾਇਆ ਤੋਂ ਭਾਈ ਉਪਰਾਮ ਹੈ, ਉੱਪਰ ਹੈ ਉਹ। ਅਜੂਨੀ, ਜੂਨਾਂ ਵਿੱਚ ਨਹੀਂ ਪੈਂਦਾ। ਸੈਭੰ ਸੁਤੇ ਪ੍ਰਕਾਸ਼, ਆਪਣੇ ਆਪ ਤੋਂ, ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ। ਉਹਨੂੰ ਬਣਾਉਣ ਵਾਲਾ ਕੋਈ ਮਾਤਾ ਪਿਤਾ ਨਹੀਂ ਹੈ। ਉਹ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਈ। ਆਪਣੇ ਆਪ ਤੋਂ ਹੈ, ਆਪਣੇ ਆਪ ਤੋਂ। ਸੈਭੰ ਗੁਰ ਪ੍ਰਸਾਦ, ਜੇ ਉਹਦੇ ਨਾਲ ਮਿਲਾਪ ਕਰਨਾ, ਉਹਨੂੰ ਮਿਲਣਾ ਤੇ ਗੁਰੂ ਦੀ ਕਿਰਪਾ ਦਾ ਪਾਤਰ ਬਣਨਾ ਪੈਣਾ। ਸਾਨੂੰ ਗੁਰੂ ਕੋਲ ਆਉਣਾ ਪੈਣਾ, ਕਿਉਂਕਿ ਗੁਰੂ ਕੋਲ ਹੀ ਉਹਨੇ ਸਭ ਕੁਝ ਦਿੱਤਾ ਪਿਆ। ਗੁਰੂ ਦੇ ਰਾਹੀਂ ਹੀ ਪਰਮਾਤਮਾ ਦੀ ਪ੍ਰਾਪਤੀ ਹੈ। ਇਸ ਕਰਕੇ ਸਤਿਗੁਰਾਂ ਨੇ ਕੀ ਕਿਹਾ? ਨਾਮ ਰਹਿਓ, ਸਾਧੂ ਰਹਿਓ। ਹੁਣ ਨਾਮ ਦਾ ਪਤਾ ਲੱਗ ਗਿਆ। ਇੱਕ ਤਾਂ ਉਹ ਇੱਕ ਜਿਹੜਾ ਹੈ ਨਿਰਗੁਣ ਸਰੂਪ। ਹੁਣ ਬਾਣੀ ਕਿੰਨੀ ਨਾਮ ਹੈ, ਇਹ ਕਿੱਥੋਂ ਪਤਾ ਲੱਗਦਾ ਵੀ ਨਾਮ ਹੈ ਬਾਣੀ? ਆਪਾਂ ਰੋਜ਼ ਤਾਂ ਪੜ੍ਹਦੇ ਹਾਂ ਬਾਣੀ, ਪੜ੍ਹਦੇ ਨਾ ਇੱਕ ਸ਼ਲੋਕ, ਸਭ ਤੇ ਊਤਮ ਹਰ ਕੀ ਕਥਾ, ਸਭ ਤੇ ਊਤਮ ਹਰ ਕੀ ਨਾਮ ਸੁਣਤ। ਉੱਥੇ ਕੀ ਕਹਿ ਦਿੱਤਾ? ਕਥਾ। ਇੱਥੇ ਕਹਿ ਦਿੱਤਾ ਨਾਮ। ਇਹਦਾ ਭਾਵ ਕਥਾ ਤੇ ਨਾਮ, ਬਾਣੀ, ਸ਼ਬਦ, ਗੁਰੂ ਇੱਕ ਚੀਜ਼ ਹੈ।
ਬਾਣੀ ਗੁਰੂ, ਗੁਰੂ ਹੈ ਬਾਣੀ, ਹੋ ਗਿਆ ਨਾ ਵੀ ਬਾਣੀ ਗੁਰੂ ਹੈ, ਗੁਰੂ ਹੀ ਬਾਣੀ ਹੈ। ਤੇ ਬਾਣੀ ਕੀ ਹੈ? ਸ਼ਬਦ ਹੈ, ਸਾਡਾ ਗੁਰੂ ਹੈ, ਤੇ ਸ਼ਬਦ ਹੀ ਵਚਨ ਹੈ, ਵਚਨ ਹੀ ਸਿੱਖ ਹੈ। ਦੇਖੋ ਕਿੱਥੇ ਬਣਿਆ, ਸਿੱਖ ਗੁਰੂ, ਗੁਰੂ ਸਿੱਖ ਹੈ। ਸਤਿਗੁਰ ਬਚਨ, ਬਚਨ ਹੈ ਸਤਿਗੁਰ, ਬਾਣੀ ਵਿੱਚ ਹੀ ਲਿਖਿਆ ਨਾ। ਇਹਨਾਂ ਸਾਰਿਆਂ ਨੂੰ ਮਿਲਾ ਲਓ, ਫਿਰ ਕੀ ਬਣ ਗਿਆ? ਬਾਣੀ ਆ ਗਈ। ਗੱਲ ਤਾਂ ਇੱਥੇ ਹੀ ਆ ਜਾਣਾ ਆਪਾਂ ਨੂੰ ਵੀ ਬਾਣੀ ਪੂਰੀ ਹੈ ਜਿੰਨੀ, ਇਹ ਨਾਮ ਹੈ ਪੂਰੀ। ਸਭ ਤੇ ਊਤਮ ਹਰ ਕੀ ਕਥਾ, ਉਹ ਰੱਬ ਜੀ ਦੀ ਕਥਾ ਹੈ ਜਿਹੜੀ ਇਹ ਬਾਣੀ ਹੈ ਨਾ, ਇਹ ਸਭ ਤੋਂ ਉੱਤਮ ਹੈ, ਸਭ ਤੋਂ ਚੰਗੀ ਹੈ। ਹੋਰ ਕਿੰਨੀਆਂ ਬਾਣੀਆਂ ਨੇ ਇੱਥੇ, ਪਤਾ ਨਹੀਂ ਕਿੰਨੀਆਂ ਬਾਣੀਆਂ ਨੇ, ਪਰ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ। ਬਸ ਇਹ ਧਿਆਨ ਜ਼ਰੂਰ ਰੱਖਣਾ ਵੀ ਕੱਚੀ ਬਾਣੀ ਨੂੰ ਸਤਿਗੁਰੂ ਦੀ ਬਾਣੀ ਨਾ ਮੰਨ ਕੇ ਬਹਿ ਜਾਈਏ। ਕਈ ਵਾਰ ਅਸੀਂ ਮੰਨ ਲੈਂਦੇ ਹਾਂ ਨਾ ਵੀ ਆ ਵੀ, ਕਿਉਂਕਿ ਸਾਨੂੰ ਪਤਾ ਹੀ ਨਹੀਂ। ਕਿਉਂ ਨਹੀਂ ਪਤਾ ਲੱਗਿਆ? ਕਿਉਂਕਿ ਅਸੀਂ ਗੁਰੂ ਦੇ ਪੂਰਨ ਦਰਸ਼ਨ ਕੀਤੇ ਨਹੀਂ, ਗੁਰੂ ਨੂੰ ਪੂਰੇ ਤੌਰ ਤੇ ਅਸੀਂ ਵਾਚੇ ਨਹੀਂ, ਹਲੇ ਪੜ੍ਹੇ ਨਹੀਂ ਅਸੀਂ। ਪੂਰੀ ਗੁਰਬਾਣੀ ਪੜ੍ਹੀ ਹੋਵੇ ਤੇ ਸਾਨੂੰ ਪਤਾ ਲੱਗ ਜਾਵੇ ਵੀ ਆਹ ਜਿਹੜਾ ਸ਼ਬਦ ਮੈਂ ਪੜ੍ਹਦਾ ਪਿਆ ਇਹ ਗੁਰੂ ਦਾ ਵਚਨ ਤਾਂ ਹੀ ਨਹੀਂ। ਤੇ ਭੁਲੇਖਾ ਤਾਂ ਅਸੀਂ ਖਾਵਾਂਗੇ ਜਦੋਂ ਅਸੀਂ ਪੂਰੇ ਦਰਸ਼ਨ ਨਹੀਂ ਕਰਦੇ, ਗੁਰੂ ਦੀ ਬਾਣੀ ਪੂਰੀ ਨਹੀਂ ਪੜ੍ਹਦੇ। ਜਿੰਨਾ ਚਿਰ ਸਾਨੂੰ ਪੂਰਾ ਨਹੀਂ ਪਤਾ ਲੱਗਦਾ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਰਾਗ ਨੇ, ਕਿੰਨੀਆਂ ਅਸ਼ਟਪਦੀਆਂ, ਕਿੰਨੇ ਸ਼ਬਦ ਨੇ, ਕਿੰਨੇ ਭਗਤ ਨੇ, ਭਗਤ ਸਾਹਿਬਾਨਾਂ ਦੀ ਬਾਣੀ ਹੈ, ਕਿੰਨੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ, ਕਿੰਨੇ ਭੱਟ ਸਾਹਿਬਾਨਾਂ ਦੀ ਬਾਣੀ ਹੈ, ਕਿੰਨੇ ਗੁਰਸਿੱਖਾਂ ਦੀ ਬਾਣੀ ਹੈ, ਹਾਂਜੀ, ਕਿੰਨੇ ਰਾਗ ਨੇ, ਇਹ ਸਾਰਾ ਵੇਰਵਾ ਗੁਰੂ ਦੀ ਇੱਕ ਜਾਣ ਪਛਾਣ ਇੰਟਰੋਡਕਸ਼ਨ ਹੈ, ਇਹ ਸਾਨੂੰ ਪਤਾ ਹੀ ਕੋਈ ਨਹੀਂ। ਤੇ ਫਿਰ ਇੱਥੇ ਰਾਗ ਹੋਰ ਵੀ ਲਿਆ ਕੇ ਰੱਖ ਦੇਵੇ ਕੋਈ, ਲਾ ਦੇ ਅੰਦਰ, ਤੁਸੀਂ ਤਾਂ ਉਹਨੂੰ ਵੀ ਪੜ੍ਹੀ ਜਾਓਗੇ ਫਿਰ ਵੀ ਆਹ ਵੀ ਰਾਗ ਵਿੱਚ ਸੀਗਾ। ਤੇ 31 ਰਾਗ ਨੇ, ਤੁਸੀਂ ਉਹਨੂੰ ਵੀ ਪੜ੍ਹੀ ਆਖੋਗੇ ਆਹ ਵੀ ਹੈ, ਜੋ ਕੋਈ ਪਤਾ ਹੀ ਨਹੀਂ। ਕਿਸੇ ਨੇ ਕੁਝ ਵੀ ਐਡ ਕਰ ਸਕਦੇ, ਅੱਜ ਹੋਈ ਜਾਂਦਾ ਇਹ ਕੰਮ। ਆ ਤੁਹਾਡੇ ਆਉਣ ਵਾਲੇ ਸਮੇਂ 'ਚ ਦੇਖ ਲਿਓ ਤੁਸੀਂ, ਆਉਣ ਵਾਲੇ ਸਮੇਂ 'ਚ ਦੇਖ ਲਿਓ, ਅਸੀਂ ਤਾਂ ਸਿੱਖ ਲੜਦੇ ਹੀ ਰਹਿ ਜਾਂਗੇ। ਦੇਖੋ ਉਹਨਾਂ ਨੇ ਆਪਣਾ ਕੰਮ ਕਰ ਦੇਣਾ, ਅਸੀਂ ਤਾਂ ਧਿਆਨ ਰੱਖੋ ਫਿਰ ਆਹ ਜਥੇਦਾਰੀਆਂ ਖਾਤਰ ਹੀ ਲੜ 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 ਕੇ ਇੱਕ ਦੂਜੇ ਨਾਲ ਖੇਡੀ ਜਾਂਦੇ ਹਾਂ, ਅਗਲਾ ਆਪਣਾ ਕੰਮ ਕਰੀ ਜਾਂਦਾ, ਅਸੀਂ ਅਹੁਦਿਆਂ ਦੀ ਖਾਤਰ ਲੜੀ ਜਾਂਦੇ ਹਾਂ। ਉਹ ਕਹਿੰਦਾ ਮੈਨੂੰ ਉਹਦਾ ਮਿਲ ਜੇ, ਮੈਨੂੰ ਉਹਦਾ ਮਿਲੇ, ਇੱਧਰ ਵੱਲ ਧਿਆਨ ਕੋਈ ਨਹੀਂ ਹੈ, ਹਨਾ ਜੀ। ਉਹ ਬਾਣੀ ਦੇ ਵਿੱਚ ਰਲਾਵਟ ਕਰਦੇ ਪਏ ਨੇ। ਉਹ ਰਲਾਵਟ ਪਤਾ ਕਿਹੜੀ ਬਾਣੀ 'ਚ ਕਰਨਗੇ? ਜਿਹੜੀ ਪਦ ਛੇਦ ਹੈ, ਜਿਹਦੇ ਵਿੱਚ ਗੈਪ ਹੈ। ਸਤਿਗੁਰਾਂ ਨੇ ਪਹਿਲਾਂ ਲੜੀਵਾਰ ਗ੍ਰੰਥ ਰਚੇ ਸੀ ਨਾ, ਜਿੰਨੀ ਬਾਣੀ ਪਹਿਲਾਂ ਪੜ੍ਹਦੇ ਆ, ਜਿੰਨੇ ਪੁਰਾਣੇ ਗ੍ਰੰਥ ਨੇ ਉਹ ਲੜੀਵਾਰ ਨੇ। ਉਹ ਕਿਉਂ ਸੀ ਲੜੀਵਾਰ? ਵੀ ਇੱਕ ਅੱਖਰ ਵੀ ਅੰਦਰ ਐਡ ਨਹੀਂ ਹੋ ਸਕਦਾ ਸੀ ਉਹਦੇ 'ਚ, ਇੱਕ ਅੱਖਰ ਵੀ, ਇੱਕ ਲਾਵਾਂ ਦੋ ਲਾਵਾਂ ਵੀ ਕੋਈ ਬੰਦਾ ਐਡ ਨਹੀਂ ਕਰ ਸਕਦਾ, ਗੈਪ ਹੀ ਨਹੀਂ ਸੀ ਵਿੱਚ, ਐ ਲੜੀਵਾਰ ਐ ਲਿਖੀ ਵੀ ਆ। ਪੜ੍ਹਨਾ ਤਾਂ ਔਖਾ ਉਹਨੂੰ, ਮਾਫ ਕਰਨਾ ਸਾਥੋਂ ਵੀ ਬਹੁਤ ਔਖਾ ਪੜ੍ਹਨਾ ਉਹਨੂੰ, ਪਰ ਜਿਹਦਾ ਹੁਣ ਐਕਸਪੀਰੀਅੰਸ ਹੋ ਗਿਆ, ਹੁਣ ਜਿੰਨੇ ਵੀ ਆਪਾਂ ਅਕਾਲ ਤਖਤ ਸਵੇਰੇ ਹੁਕਮਨਾਮਾ ਸਾਹਿਬ ਸੁਣਦੇ ਆ, ਉਹ ਸਾਰੇ ਲੜੀਵਾਰ ਸਰੂਪ ਨੇ।
ਲੜੀਵਾਰ ਨੇ ਉਹ। ਤੇ ਇਹ ਪਦਛੇਦ ਹੈ, ਇਹਦੇ ਵਿੱਚ ਗੈਪ ਹੈ, ਅਗਲੇ ਨੇ ਐਡ ਕਰ ਦੇਣਾ ਵਿੱਚ। ਬਸ ਥੋੜਾ ਜਿਹਾ ਕੀ ਕਿਵੇਂ ਗੈਪ ਕਰ ਦੋ, ਜਿੱਥੇ ਕਹਿੰਦਾ ਵੀ ਰੱਬ ਕਹਿੰਦਾ ਉੱਥੇ ਨੰਨਾ ਪਾ ਦਿਓ, ਰੱਬ ਤਾਂ ਕਹਿੰਦੀ ਨਹੀਂ ਕੁਝ, ਬਸ ਇੰਨੀ ਫਰਕ ਹੈ ਨਾ, ਨੰਨਾ ਹੀ ਪਾਉਣਾ ਹੈ, ਇੰਨੇ ਹੀ ਐਡ ਕਰ ਦੇਣਾ ਉਹਨਾਂ ਨੇ। ਬਹੁਤ ਕੁਝ ਸਿਆਸਤ ਚੱਲਦੀ ਪਈ ਹੈ। ਇਸ ਕਰਕੇ ਅਸੀਂ ਸੁਚੇਤ ਹੋਣਾ, ਅਸੀਂ ਆਪਣੇ ਗੁਰੂ ਪ੍ਰਤੀ ਜਾਗਰਤ ਹੋਣਾ ਵੀ ਸਾਡਾ ਗੁਰੂ ਕਿਹੋ ਜਿਹਾ, ਕਿੰਨੇ ਬਾਣੀ ਨੇ, ਕਿੱਥੋਂ ਲੈ ਕੇ ਕਿੰਨੇ ਅੰਗ ਨੇ, ਹਨਾ, ਤੇ ਕਿਹੜੇ ਭਗਤ ਸਾਹਿਬਾਨ ਦੀ ਬਾਣੀ ਹੈ, ਕਿੰਨੇ ਸ਼ਬਦ ਨੇ ਉਹਦੇ। ਇਹ ਚੀਜ਼ਾਂ ਸਾਰੀਆਂ ਸਾਨੂੰ ਨੋਟ ਕਰਨੀਆਂ ਚਾਹੀਦੀਆਂ ਜਿੰਨੇ ਹੋ ਸਕੇ। ਇਹ ਨਾ ਕਿਹਾ ਕਰੋ ਹੁਣ ਤਾਂ ਇੰਨੀ ਉਮਰ ਹੋ ਗਈ, ਇੰਨੀ ਉਮਰ ਦੀ ਗੱਲ ਨਹੀਂ ਹੈ ਭਾਈ, ਉਮਰਾਂ ਦੀ ਗੱਲ ਨਹੀਂ ਇੱਥੇ ਹੈ, ਉਹ ਤਾਂ ਆਪਾਂ ਬਹੁਤ ਵਿਚਾਰ ਕਰ ਚੁੱਕੇ ਹਾਂ। ਇਹ ਤਾਂ ਸਤਿਗੁਰਾਂ ਨੇ ਜਿੰਨਾ ਚੱਕਰ ਐਂਡ ਵਾਲਾ ਸਵਾਸ ਨਹੀਂ ਨਾ ਆਉਂਦਾ, ਉਹਨਾਂ ਚੱਕਰ ਤੇਰੇ ਤੋਂ ਸਤਿਗੁਰਾਂ ਨੇ ਉਮੀਦ ਰੱਖੀ ਵੀ ਆ ਵੀ ਅੱਜ ਵੀ ਕਿਤੇ ਵਾਹਿਗੁਰੂ ਦੇ ਲੜ ਲੱਗ ਜਾਵੇ, ਐਂਡ ਤੱਕ ਵੀ, ਅੰਤ ਅਵਸਰ ਤੱਕ ਉਮੀਦ ਰੱਖੀ ਵੀ ਹੈ ਵੀ ਅੱਜ ਵੀ ਜੁੜਿਆ, ਅੱਜ ਵੀ ਜੁੜਿਆ। ਤੇ ਅਸੀਂ ਤਾਂ 50-60 ਸਾਲ ਦੇ ਹੋ ਕੇ ਕਹਿੰਦੇ ਨੇ ਕੋਈ ਗੱਲ ਨਹੀਂ, ਸਮਾਂ ਹੀ ਹੁਣ ਤਾਂ ਜੀ ਬਹੁਤ ਵੱਡਾ ਹੋ ਗਿਆ ਕੰਮ। ਕੀ ਹੋ ਗਿਆ? ਕੁਝ ਵੀ ਨਹੀਂ ਹੋਇਆ। 50-60 ਸਾਲ ਦੀ ਉਮਰ ਉਹ ਵੱਖਰੀ ਗੱਲ ਆ ਵੀ ਕਹੀ ਜਾਂਦੇ ਆਈ ਹੈ, ਪਰ ਜਿਨ੍ਹਾਂ ਦੀ ਉਮਰ ਹੁਣ ਅੱਜ 80 ਸਾਲ ਦੀ ਹੈ, ਉਹ ਵੀ ਅਜੇ ਇਸ ਤਰ੍ਹਾਂ ਵਧੀਆ ਪਾਵਰ 'ਚ ਨੇ। ਸੋ ਗੱਲ ਚੱਲਦੀ ਸੀ ਭਾਈ ਪਰਮਾਤਮਾ ਜਿਹੜਾ ਉਹਦਾ ਇਹ ਸਰੂਪ ਬਾਣੀ ਵੀ ਹੈ ਜਿਹਨੂੰ ਆਪਾਂ ਪੜ੍ਹਦੇ ਹਾਂ, ਸਭ ਤੇ ਊਤਮ ਹਰ ਕੀ ਕਥਾ ਨਾਮ ਸੁਣਤ। ਹੁਣ ਕਥਾ ਤੇ ਨਾਮ ਇੱਕ ਗੱਲ ਹੋ ਗਈ ਨਾ, ਨਾਮ ਸੁਣਤ ਦਰਦ ਦੁੱਖ ਲੱਥਾ। ਹੁਣ ਬਾਣੀ ਨੂੰ ਪੜ੍ਹ ਕੇ ਦਰਦ ਅੰਦਰੋਂ ਪੀੜਾ ਖਤਮ ਹੁੰਦੀ ਹੈ, ਤਨ ਦੀ ਵੀ ਦੀ ਮਨ ਦੀ ਵੀ, ਦੁੱਖ ਵੀ ਲੱਥ ਜਾਂਦੇ ਹੈ। ਦੁੱਖ ਕਿਵੇਂ ਲੱਥਦੇ ਨੇ? ਤੁਸੀਂ ਸੁਣੋ ਨਾਮ ਨੂੰ, ਭਾਵ ਬਾਣੀ ਨੂੰ। ਜੇ ਕੋਈ ਤੁਹਾਨੂੰ ਕਹੇ ਵੀ ਨਾਮ ਕੀ ਹੈ, ਤੁਸੀਂ ਸਿੱਧਾ ਜਵਾਬ ਦਿਆ ਕਰੋ, ਭਾਈ ਜਿੰਨੀ ਗੁਰਬਾਣੀ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਨਾਮ ਹੀ ਹੈ ਬਸ। ਜੇ ਤੁਹਾਨੂੰ ਪੁੱਛੇ ਨਾਮ ਕਿੱਥੋਂ ਲੈਤਾ ਹੈ, ਕਹਿੰਦੇ ਇਹ ਤਾਂ ਸਾਡਾ ਆਹ ਨਾਮ ਹੈ, ਗੁਰੂ ਗ੍ਰੰਥ ਸਾਹਿਬ ਸਾਡਾ ਨਾਮ ਹੀ ਹੈ, ਸਾਰੀ ਬਾਣੀ ਨਾਮ ਹੈ ਬਸ। ਤੇ ਜੇ ਉਹ ਕਹੇ ਵੀ ਕਿਵੇਂ, ਤੇ ਫਿਰ ਤੁਸੀਂ ਇਹ ਦੋ ਕੁ ਵਚਨ ਯਾਦ ਕਰ ਲਓ, ਸਭ ਤੇ ਊਤਮ ਹਰ ਕੀ ਕਥਾ ਨਾਮ ਸੁਣਤ ਦਰਦ ਦੁੱਖ। ਜਿਹਨੂੰ ਸੁਣ ਕੇ ਅਸੀਂ ਭਾਈ ਸਾਡਾ ਦੁੱਖ ਤੇ ਦਰਦ ਆ ਜਿਹੜਾ ਉਹ ਖਤਮ ਹੋ ਜਾਂਦਾ ਹੈ। ਅਸੀਂ ਉਹ ਨਾਮ ਨਾਲ ਜੁੜੇ ਹੋਏ ਹਾਂ। ਅਸੀਂ ਆਹ ਦੋ ਅੱਖਰ ਦੇ ਨਾਮ ਨੇ ਜਿਹੜੇ ਕੰਨਾਂ ਵਿੱਚ ਕਹਿ ਦਿੱਤਾ ਵੀ ਦੱਸਣੇ ਵੀ ਕਿਸੇ ਨੂੰ, ਉਸ ਨਾਮ ਤੋਂ ਅਸੀਂ ਕੀ ਲੈਣਾ? ਦੱਸਣਾ ਵੀ ਨਹੀਂ ਕਿਤੇ, ਨਾਮ ਦੱਸਣ ਨਾਲ ਤਾਂ ਕਿਸੇ ਦਾ ਫਾਇਦਾ ਹੁੰਦਾ ਹੁੰਦਾ। ਉਹ ਕਹਿੰਦੇ ਦੱਸਣਾ ਵੀ ਨਹੀਂ। ਹੁਣ ਦੱਸੋ ਫਿਰ ਕੀ, ਇੱਥੋਂ ਵੀ ਤੁਸੀਂ ਅੰਦਾਜ਼ਾ ਲਾਓ ਨਾ। ਆ ਨਾਮ ਦੇਤਾ ਜੀ, ਕਹਿੰਦਾ ਜੀ ਲੈ ਭਾਈ ਸਾਨੂੰ ਵੀ ਦੱਸ ਦੇ, ਸਾਡਾ ਵੀ ਭਲਾ ਹੋ ਜਾਂਦਾ। ਕਹਿੰਦਾ ਦੱਸਣਾ ਨਹੀਂ ਹੈ ਕਿਸੇ ਨੂੰ, ਦੱਸੋ ਫਿਰ। ਅਸੀਂ ਤਾਂ ਦੱਸੀ ਜਾਂਦੇ ਹਾਂ ਵੀ ਸਾਡਾ ਤਾਂ ਨਾਮ ਆਹ ਹੈ, ਯਾਦ ਕਰ ਲਓ ਤੁਸੀਂ। ਉਹ ਕਹਿੰਦੇ ਦੱਸਣਾ ਨਹੀਂ। ਫਿਰ ਇਹ ਜਿਹੇ ਨਾਮ ਤੋਂ ਕੀ ਕਰਾਉਣਾ ਜਿਹੜੇ ਨੇ ਅੱਗੇ ਨਹੀਂ ਜਾ ਕੇ ਕਿਸੇ ਦਾ ਭਲਾ ਕਰਨਾ। ਭਾਵ ਕੀ ਹੈ ਉਹਦਾ ਸਮਝੋ ਵੀ ਜੇ ਕਿਸੇ ਨੇ ਦੱਸਦਾ ਅਗਲਾ ਆਖੂਗਾ ਕਿਹੜਾ ਨਾਮ ਹੈ, ਉਹਨੇ ਆਉਣਾ ਹੀ ਨਹੀਂ ਤੇ ਦੂਜੇ ਨੇ ਵੀ ਨਹੀਂ ਆਉਣਾ। ਗੱਲ ਤਾਂ ਸਾਰੀ ਏਜੰਟਾਂ ਦੇ ਸਿਸਟਮ ਹੈ ਨਾ। ਇਹਨੂੰ ਪਕੜ ਕਰੋ ਤੁਸੀਂ ਚੀਜ਼ਾਂ ਨੂੰ। ਇਹ ਨਿੰਦਿਆ ਨਹੀਂ ਹੈ, ਇਹ ਸੱਚਾਈ ਹੈ। ਜੇ ਤੁਸੀਂ ਕਹੋਗੇ ਇੱਥੇ ਬੈਠ ਕੇ ਨਿੰਦਿਆ, ਇੱਥੇ ਨਿੰਦਾ ਤਾਂ ਭਲੀ ਕਿਸੇ ਦੀ ਨਹੀਂ, ਨਿੰਦਿਆ ਨਹੀਂ ਅਸੀਂ ਕਰਨੀ, ਪਰ ਅਸੀਂ ਸੱਚ ਦੱਸਣਾ ਹੈ ਵੀ ਨਾਮ ਤਾਂ ਆਹ ਹੈ ਬਾਣੀ।
ਇਹ ਕਿਵੇਂ ਦੁੱਖ ਮਿਟਾਉਂਦੀ ਹੈ? ਆਪਾਂ ਦੇਖੋ ਸੁਣੋ, ਆਪਾਂ ਕਹਿੰਦੇ ਹਾਂ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ। ਆ ਤੁਸੀਂ ਸੁਣ ਲਓ ਬਸ, ਦੁੱਖ ਰੋਗ ਸੰਤਾਪ ਆਦ ਵਿਆਧ ਉਪਾਦ, ਇਹ ਤਿੰਨੇ ਤਾਪ ਨਿਵਾਰਨ ਹਾਰਾ, ਹਨਾ। ਤੇ ਬਾਣੀ ਦੇ ਵਿੱਚ ਹੀ ਅਰਥ ਨੇ। ਗੁਰ ਕੀ ਬਾਣੀ ਗੁਰ ਤੇ ਜਾਤੀ ਆਪਾਂ ਪੜ੍ਹਦੇ ਹਾਂ। ਗੁਰੂ ਦੇ ਸ਼ਬਦ ਜੇ ਵਿੱਚੋਂ ਪ੍ਰਸ਼ਨ ਹੈ ਨਾ, ਉਹਦਾ ਉੱਤਰ ਵੀ ਬਾਣੀ ਦੇ ਵਿੱਚ ਅੱਗੇ ਪਿੱਛੇ ਤਾਂ ਹੋ ਸਕਦਾ। ਕਈ ਵਾਰ ਸਪਸ਼ਟ ਨਹੀਂ ਹੁੰਦਾ, ਕਿਸੇ ਤੋਂ ਪੁੱਛ ਲਿਆ ਕਰੀਏ, ਹਨਾ। ਕਈ ਵਾਰ ਆਪਦੇ ਦਿਮਾਗ ਵਿੱਚ ਨਹੀਂ ਆਉਂਦਾ ਇਹ ਜਿਹਾ ਪ੍ਰਸ਼ਨ, ਉੱਥੇ ਹੀ ਹੁੰਦਾ, ਉੱਤਰ ਵੀ ਉੱਥੇ ਹੀ ਪਿਆ ਹੁੰਦਾ। ਇਹ ਨਹੀਂ ਵੀ ਪ੍ਰਸ਼ਨ ਗੁਰੂ ਨੇ ਕਰ ਦਿੱਤਾ ਤੇ ਉੱਤਰ ਅਸੀਂ ਕਿਸੇ ਹੋਰ ਗ੍ਰੰਥਾਂ ਚੋਂ ਲੱਭੀ ਜਾਈਏ, ਨਹੀਂ ਨਹੀਂ, ਇਹ ਨਹੀਂ ਹੁੰਦਾ ਹੁੰਦਾ। ਹਾਂ, ਉਹਦੇ ਬਰਾਬਰ ਆ ਸਕਦਾ, ਪਰ ਮੰਨਣਾ ਸੀ ਉਹ ਉੱਤਰ ਹੈ ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਹੈ, ਉਹ ਹੁੰਦਾ। ਹੁਣ ਪਤਾ ਲੱਗ ਗਿਆ ਨਾ ਆਪਾਂ ਨੂੰ, ਇੱਕ ਤਾਂ ਰੱਬ ਦੀ ਹੋਂਦ ਹੈ ਵੀ ਰੱਬ ਕਰਕੇ ਸਭ ਕੁਝ ਹੈ, ਇੱਕ ਤਾਂ ਇਹ ਨਾਮ ਹੈ, ਇੱਕ ਉਹਦਾ ਹੁਕਮ ਵੀ ਨਾਮ ਹੈ। ਹੁਕਮ ਕੇ ਧਾਰੇ, ਹੁਕਮ ਦੇ ਵਿੱਚ ਹੀ ਆ ਪੈਦਾ ਹੋਇਆ ਨਾ। ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਂ, ਇਹ ਪੜ੍ਹ ਲਓ ਬਾਣੀ ਵੀ ਹੁਕਮ ਦੇ ਵਿੱਚ ਆਕਾਰ ਬਣੇ ਨੇ। ਹੁਕਮ ਦਾ ਭਾਵ ਪਰਮਾਤਮਾ ਨੇ ਇਹ ਸਭ ਕੁਝ ਬਣਾਇਆ, ਪਰਮਾਤਮਾ ਨੇ ਭਾਵ ਨਾਮ ਨੇ ਹੀ ਸਾਰੇ ਕੁਝ ਬਣਿਆ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਆਗਾਸ ਪਤਾਲ, ਨਾਮ ਕੇ ਧਾਰੇ ਸਗਲ ਆਕਾਰ। ਉੱਥੇ ਫੇਰ ਆ ਗਈ ਗੱਲ ਵੀ ਨਾਮ ਨੇ ਪੈਦਾ ਕੀਤਾ ਹੈ, ਰੱਬ ਨੇ ਹੀ ਸਭ ਕੁਝ ਪੈਦਾ ਕੀਤਾ ਹੈ। ਤੇ ਉਹ ਇਹੋ ਜਿਹੀ ਥਾਂ ਨਹੀਂ ਜਿੱਥੇ ਰੱਬ ਨਾ ਹੋਵੇ। ਇੱਥੇ ਵੀ ਹੈ, ਬਾਹਰ ਵੀ ਹੈ, ਘਰੇ ਵੀ ਹੈ, ਖੇਤਾਂ ਵਿੱਚ ਵੀ ਹੈ, ਬਾਹਰਲੇ ਦੇਸ਼ਾਂ ਵਿੱਚ ਵੀ ਉਹੀ ਹੈ, ਕਿਤੇ ਵੀ ਚਲੇ ਜਾਓ, ਜਿੱਥੇ ਵੀ, ਜਿੱਥੇ ਹਰ ਆਰਾਧੀਐ ਤਿੱਥੈ ਹਰ ਮਿੱਤ ਸਹਾਈ। ਜਿੱਥੇ ਮਰਜ਼ੀ ਆਰਾਧ ਲਓ ਉਹਨੂੰ, ਯਾਦ ਕਰ ਲਓ, ਉੱਥੇ ਹੀ ਸਹਾਈ ਹੋ ਜਾਣਾ ਉਹਨੇ, ਉੱਥੇ ਹੀ। ਇਸ ਕਰਕੇ ਨਾਮ ਹੈ ਉਹ ਪਰਮਾਤਮਾ, ਫਿਰ ਨਾਮ ਨੇ ਉੱਥੇ ਹੀ ਸਹਾਈ ਹੋ ਜਾਣਾ। ਫਿਰ ਇਹੋ ਜਿਹਾ ਨਾਮ ਜਪੋ ਜਿਹਨੇ ਜਿੱਥੇ ਵੀ ਤੁਸੀਂ ਯਾਦ ਕਰੋ ਤੇ ਉੱਥੇ ਸਹਾਈ ਹੋ ਜਾਵੇ। ਤੇ ਸਤਿਗੁਰਾਂ ਦਾ ਬਚਨ ਵੀ ਹੁੰਦਾ ਹੈ, ਜੇਤਾ ਕੀਤਾ ਤੇਤਾ ਨਾਉ ਬਿਨ ਨਾਵੈ ਨਾਹੀ ਕੋ ਥਾਉ। ਲੈ ਤਾਂ ਥਾਂ ਹੀ ਨਹੀਂ ਕੋਈ ਇਹੋ ਜਿਹੀ ਜਗ੍ਹਾ ਹੀ ਨਹੀਂ ਹੈਗੀ ਕੋਈ ਜਿੱਥੇ ਵੀ ਰੱਬ ਨਾ ਹੋਵੇ। ਇਹ ਤਾਂ ਭੁਲੇਖਾ ਜਿਹਾ ਪੈ ਜਾਂਦਾ ਆਪਾਂ ਨੂੰ, ਤਾਂ ਬਈਆਂ ਨੂੰ ਭੁਲੇਖਾ ਵੀ ਪਤਾ ਨਹੀਂ ਇਕੱਲਾ ਗੁਰਦੁਆਰੇ ਹੀ ਹੈ, ਪਤਾ ਨਹੀਂ ਮੰਦਰਾਂ ਦੇ ਮਸੀਤਾਂ ਦੇ ਵਿੱਚ ਹੀ ਰੱਬ ਬੈਠਾ ਬਸ ਇਕੱਲਾ। ਸਾਡਾ ਤਾਂ ਆਹ ਭੁਲੇਖਾ ਨਾ, ਪਰ ਨਾ ਭਾਈ, ਉਹ ਤਾਂ ਤੇਰੇ ਕੋਲ ਘਰੇ ਵੀ ਹੈ, ਉਹ ਬਾਹਰ ਵੀ ਹੈ, ਬਾਹਰ ਵੀ ਹੈ, ਅੰਦਰ ਵੀ ਹੈ। ਸੋ ਕਹਿਣ ਦਾ ਭਾਵ ਨਾਮ ਦਾ ਪਤਾ ਲੱਗ ਗਿਆ, ਇਹ ਨਾਮ ਹੈ ਭਾਈ। ਹੁਣ ਆਓ ਆਪਣੇ ਉਸ ਵਿਚਾਰਾਂ ਤੇ। ਨਾਮ ਰਹਿਓ ਸਾਧੂ ਰਹਿਓ, ਸਾਧੂ ਭਾਵ ਨਾਮ ਨੂੰ ਜਪਣ ਵਾਲਾ। ਹੁਣ ਸਾਧੂ ਤਾਂ ਇੱਥੇ ਮਹਾਂਪੁਰਖ ਸਾਧੂ ਹੀ ਨੇ, ਤਿੰਨੇ 35 ਮਹਾਂਪੁਰਖ ਬੈਠੇ ਨੇ ਅੰਦਰ, ਜਿਨ੍ਹਾਂ ਦੀ ਬਾਣੀ ਆਪਾਂ ਪੜ੍ਹਦੇ ਹਾਂ। ਇਹਨਾਂ ਨੇ ਜਪਿਆ ਨਾ, ਇਹ ਵੀ ਰਹਿਣਗੇ ਸਦਾ, ਸਦਾ ਹੀ ਰਹਿਣੇ ਆ। ਭਗਤ ਰਵਿਦਾਸ ਜੀ ਅੱਜ ਸਰੀਰ ਕਰਕੇ ਨਹੀਂ ਤੇ ਦੁਨੀਆ ਤਾਂ ਯਾਦ ਕਰਦੀ ਪਈ ਹੈ, ਤੇ ਇਹ ਦੁਨੀਆ ਖਤਮ ਹੋ ਜਾਣੀ ਹੈ ਤੇ ਭਗਤ ਰਵਿਦਾਸ ਨੇ ਤਾਂ ਫੇਰ ਵੀ ਰਹਿਣਾ, ਭਗਤ ਧੰਨਾ ਜੀ ਨੇ ਰਹਿਣਾ, ਗੁਰੂ ਸਾਹਿਬਾਨਾਂ ਨੇ ਰਹਿਣਾ, ਤਿੰਨ ਗੁਰਸਿੱਖਾਂ ਨੇ ਰਹਿਣਾ, 15 ਭਗਤਾਂ, 11 ਭੱਟ ਸਾਹਿਬ, ਇਹਨਾਂ ਨੇ ਤਾਂ ਸਦੀਵੀ ਨੇ, ਤਾਂ ਸਰੀਰ ਕਰਕੇ ਨਹੀਂ ਹਨ, ਪਰ ਸਾਧੂ ਰਹਿਓ ਇਹਨਾਂ ਨੇ ਵੀ ਰਹਿਣਾ ਹੈ, ਸਦਾ ਰਹਿਣਾ। ਜਿਨ੍ਹਾਂ ਨੇ ਜਪਿਆ ਪਰਮਾਤਮਾ ਨੂੰ, ਅੱਜ ਉਹਨਾਂ ਨੂੰ ਯਾਦ ਕੀਤਾ ਜਾਂਦਾ, ਸਰੀਰ ਕਰਕੇ ਨਹੀਂ ਰਹੇ ਆ ਨਾ। ਫਿਰ ਇਹਦਾ ਰਹਿਓ ਆ ਗਿਆ ਨਾ, ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਗੁਰੂ ਵੀ ਰਹੇਗਾ। ਗੁਰੂ ਕੀ ਹੈ? ਬਾਣੀ ਫਿਰ ਆ ਗਈ ਉਸੀ, ਪਰਮੇਸ਼ਰ ਇੱਕੋ ਹੀ ਹੈ ਨਾ, ਗੁਰ ਪਰਮੇਸ਼ਰ ਇੱਕੋ ਜਾਨ। ਗੁਰੂ ਨੇ ਵੀ ਰਹਿਣਾ, ਗੁਰੂ ਗੋਬਿੰਦ, ਉਹ ਪਰਮਾਤਮਾ ਗੁਰੂ ਹੀ ਹੈ। ਧਿਆਨ ਰੱਖੋ, ਗੁਰੂ ਦੇ ਵਿੱਚ ਹੀ ਉਹਨੇ ਆਪਣਾ ਸਭ ਕੁਝ ਟਿਕਾਇਆ ਹੋਇਆ ਹੈ। ਐਂ ਕਹਿ ਲਓ ਸ਼ਬਦ ਗੁਰੂ ਹੈ, ਇਹਦੇ ਵਿੱਚ ਜਿਹੜਾ ਗਿਆਨ ਹੈ ਨਾ, ਰੱਬੀ ਗਿਆਨ, ਉਹ ਪਰਮਾਤਮਾ ਹੈ। ਇਹਦਾ ਭਾਵ ਵੀ ਹੈ, ਆਪਾਂ ਕਹਿੰਦੇ ਵੀ ਗੁਰੂ ਤੋਂ ਬਿਨਾਂ ਗਿਆਨ ਨਹੀਂ, ਗੁਰੂ ਤੋਂ ਬਿਨਾਂ ਰੱਬ ਦੀ ਪ੍ਰਾਪਤੀ ਨਹੀਂ, ਕਿਉਂਕਿ ਗੁਰੂ ਦੇ ਵਿੱਚ ਹੀ ਉਹਨੇ ਆਪਣੇ ਆਪ ਨੂੰ ਟਿਕਾਇਆ ਹੋਇਆ ਹੈ। ਆਪਾਂ ਪੜ੍ਹਦੇ ਹਾਂ ਨਾ ਪੌੜੀ, ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ, ਸਤਿਗੁਰ ਵਿੱਚ ਆਪ ਰੱਖਿਓਣ ਕਰ ਪ੍ਰਗਟ ਆਖ ਸੁਨਾਇਆ। ਸਤਿਗੁਰ ਮਿਲਿਆ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਉੱਤਮ ਇਹ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ। ਜਗ ਜੀਵਨ ਦਾਤਾ, ਜਗ ਜੀਵਨ ਦਾਤਾ, ਜਗਤ ਨੂੰ ਜੀਵਨ ਦੇਣ ਵਾਲਾ ਦਾਤਾ ਗੁਰੂ ਦੇ ਰਾਹੀਂ ਪਾ ਲਿਆ। ਸ਼ਬਦ ਦੇ ਵਿੱਚੋਂ ਗਿਆਨ ਪਰਮਾਤਮਾ ਰੱਬ ਜੀ ਪੈ ਗਿਆ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਫਿਰ ਅੱਗੇ ਪਾਤਸ਼ਾਹ ਜੀ ਕਹਿੰਦੇ ਕਹੋ ਨਾਨਕ ਇਹ ਜਗਤ ਮੈਂ, ਉੱਥੇ ਬਿਪਤ ਸੀ ਨਾ, ਕਹੋ ਨਾਨਕ ਇਹ ਬਿਪਤ ਮੈਂ, ਇੱਥੇ ਜਗਤ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰ, ਗੁਰੂ ਦਾ ਮੰਤਰ। ਹਾਂ, ਜਿਨ੍ਹਾਂ ਨੇ ਗੁਰੂ ਦਾ ਮੰਤਰ ਵੀ ਜਪਿਆ, ਗੁਰਮੰਤਰ ਬਾਣੀ ਹੈ, ਤੇ ਉਹ ਵੀ ਰਹਿਣਗੇ ਸਦਾ ਵਾਸਤੇ। ਹੁਣ ਸਮਝ ਗਏ ਨਾ ਆਪਾਂ, ਆਤਮਾ ਦੇ ਨਾਲ ਇਹ ਚੀਜ਼ਾਂ ਨਿਭਣ ਵਾਲੀਆਂ ਨੇ, ਇਹਨਾਂ ਨੇ ਸਦਾ ਹੀ ਰਹਿਣਾ, ਇੱਥੇ ਵੀ ਰਹਿਣਾ ਸਦਾ, ਹੁਣ ਵੀ ਤੇ ਅੱਗੇ ਵੀ। ਸੋ ਅਗਲਾ ਸ਼ਲੋਕ ਦੀ ਵਿਚਾਰ ਵੀ ਇਹੀ ਹੈ। ਸਤਿਗੁਰ ਕਹਿੰਦੇ RAM ਨਾਮ ਔਰ ਮੈਂ ਗਹਿਓ ਜਾ ਕੈ ਸਮ ਨਹੀਂ ਕੋਈ। ਜੇ ਇਹਦੀ ਵਿਚਾਰ ਆਪਾਂ ਕੱਲ੍ਹ ਨੂੰ ਕਰ ਲਈਏ, ਕਿਉਂਕਿ ਸਮਾਂ ਇਹ 'ਤੇ ਵੀ ਲੱਗਣਾ, ਇਸ ਕਰਕੇ ਆਓ ਇੱਥੇ ਸਮੇਂ ਦੀ ਸਮਾਪਤੀ ਹੈ। ਇੱਥੇ ਇੱਕ ਸ਼ਲੋਕ ਦੀ ਇਹ ਜਿਹੜੀ ਵਿਚਾਰ ਹੈ ਵੀ ਨਾਮ ਸਾਧੂ ਗੁਰੂ ਗੋਬਿੰਦ, ਇਹ ਹੈ ਭਾਈ।